ਜੀ ਅੱਜ ਪੰਜਾਬ ਸਰਕਾਰ ਦੀ ਇੱਕ ਨਵੀਂ ਸਕੀਮ ਇੱਕ ਤਨ ਪੀਸੀ ਐਸਐਸਪੀ ਦੇ ਨਾਲ ਜੋ ਬੱਚੇ ਪੁਡਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲ ਦੇ ਬੱਚੇ ਜੋ ਮੈਰਿਟ ਲਿਸਟ ਵਿੱਚ ਆਏ ਹਨ 10ਵੀਂ ਅਤੇ 12ਵੀਂ ਕਲਾਸ ਦੇ ਬੱਚੇ ਉਹ ਸਵੇਰ ਤੋਂ ਅੱਜ ਸਾਡੇ ਨਾਲ ਨੇ ਸ੍ਰੀ ਤ੍ਰਿਗਨਟ ਸ਼ਾਵਰਟ ਹੋਜੀ ਮੇਰੇ ਰੈਜ਼ੀਡੈਂਸ ਤੇ ਆ ਗਏ ਉਸ ਤੋਂ ਲੈ ਕੇ ਹੁਣ ਤੱਕ ਪਹਿਲਾਂ ਡੀਸੀ ਆਫਿਸ ਆਇ ਇੱਥੋਂ ਸਾਰਾ ਕੁਝ ਦੇਖਿਆ ਕਿਵੇਂ ਡੀਸੀ ਆਫਿਸ ਸਾਰਾ ਕੰਮ ਹੁੰਦਾ ਹੈ ਵਿਕਾਸ ਦਾ ਸੇਵਾ ਕੇਂਦਰ ਪਰ ਦੇ ਕੇਂਦਰ ਹੋਰ ਕੰਮ ਕਾਜ ਇਸ ਟੀਮ ਆਫਿਸ ਤਹਿਸੀਲ ਆਫਿਸ ਸੋ ਬੱਚਿਆਂ ਨੂੰ ਉਸ ਤੋਂ ਬਾਅਦ ਫਿਰ ਐਸਐਸਪੀ ਸਾਹਿਬ ਦੇ ਆਫਿਸ ਗਏ ਉਹਨਾਂ ਨੂੰ ਮਿਲੇ ਉਹਨਾਂ ਦੇ ਨਾਲ ਉਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਸੋ MSF ਦੇ ਵਿੱਚ ਬੱਚਿਆਂ ਨੂੰ ਜਾਣ ਦਾ ਮੌਕਾ ਮਿਲਿਆ ਸੋ ਉੱਥੇ ਰੀਸੈਂਟਰ ਜੋ ਆਪਣਾ ਇੰਟਰਨੈਸ਼ਨਲ ਬਾਰਡਰ ਹੈ ਉਸ ਬਾਰੇ ਆਪਰੇਸ਼ਨਸ ਬਾਰੇ ਡੀਐਜੀ ਸਾਹਿਬ ਉਹਨਾਂ ਨੇ ਬੱਚਿਆਂ ਨਾਲ ਵਿਚਾਰ ਪੇਸ਼ ਕੀਤਾ ਸੋ ਇਹ ਸਾਰਾ ਜੋ ਨਵੀਂ ਸਕੀਮ ਸਰਕਾਰ ਨੇ ਸਟਾਰਟ ਕੀਤੀ ਹੈ ਇਸ ਨਾਲ ਬੱਚਿਆਂ ਨੂੰ ਜਾਦਾ ਐਕਸਪੋਜ਼ਰ ਬੱਚਿਆਂ ਦੀ ਹੌਸਲਾ ਬਸਾਈ ਅਤੇ ਇਹਨਾਂ ਨੂੰ ਇੱਕ ਜ਼ਿੰਦਗੀ ਦੇ ਵਿੱਚ ਹੋਰ ਮਿਹਨਤ ਕਰਨ ਅਤੇ ਆਪਣੀ ਮੰਜ਼ਿਲ ਮਕਾਮ ਨੂੰ ਹਾਸਲ ਕਰਨ ਲਈ ਪ੍ਰੇਰਨਾ ਦੇ ਸੱਜਣ ਸਿਰ ਹੋਏ ਹਾਂ ਜਿੱਤ ਕਰੇ ਬੱਚੇ ਚੰਗਦਾਏ ਰੋ ਇਹਨਾਂ ਵਾਸਤੇ ਕੋਈ ਸਕਾਲਰਸ਼ਿਪ ਜਾਂ ਕੋਈ ਸਰਕਾਰ ਦੇ ਦੁਆਰਾ ਫਿਲਹਾਲ ਫਿਲਹਾਲ ਜੋ ਜਿੰਨਾ ਸਾਡੇ ਕੋਲੇ ਪਹਿਲੀ ਵਾਰ ਹੀ ਆਏ ਨੇ ਸੋ ਅਸੀਂ ਇਹਨਾਂ ਨੂੰ ਇਹੋ ਪ੍ਰੇਰਿਤ ਕੀਤਾ ਹੈ ਕਿ ਤੁਸੀਂ ਮਿਹਨਤ ਨਾਲ ਜੋ ਤੁਸੀਂ ਮੰਜ਼ਿਲ ਆਪਣੇ ਵਾਸਤੇ ਚੁਣੀ ਹੈ ਜੋ ਮਕਾਮ ਆਪਣੇ ਵਾਸਤੇ ਚੁਣਿਆ ਆਪਣੀ ਮਿਹਨਤ ਅਤਕਾ ਉਸ ਨੂੰ ਹਾਸਲ ਕਰੋ ਤਾਂ ਜ਼ੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅਸੀਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਵਾਉਂਦੇ ਆ ਕਿ ਜਿਹੜੀ ਵੀ ਹੈਲਪ ਸਰਕਾਰ ਵੱਲੋਂ ਸਹੂਲਤ ਚਾਹੀਦੀ ਹੋਏਗੀ ਅਸੀਂ ਇਹਨਾਂ ਨੂੰ ਮਿਲਿਆ ਕਰਾਂਗੇ ਅਗਲਾ ਬੱਚਿਆਂ ਨੂੰ ਕੀ ਪ੍ਰੇਰਨਾ ਮਿਲੇਗੀ ਇਹਨਾਂ ਨੂੰ ਮਿਹਨਤ ਹੋਰ ਮਿਹਨਤ ਕਰਨ ਦਾ ਤੇ ਆਪਣੇ ਮੁਕਾਮ ਹਾਸਲ ਕਰਨ ਦੀ ਪ੍ਰੇਰਣਾ ਪੰਜਾਬ ਸਰਕਾਰ ਵੱਲੋਂ ਇੱਕ ਦਿਨ ਡੀਸੀਓ ਐਸਐਸਪੀ ਦੇ ਨਾਲ ਇਨੀਸ਼ੀਏਟਿਵ ਦੇ ਤਹਿਤ ਅੱਜ ਡਿਸਟ੍ਰਿਕਟ ਗੁਰਦਾਸਪੁਰ ਐਸਐਸਪੀ ਆਫਿਸ ਜਿਹੜੇ ਗੁਰਦਾਸਪੁਰ ਦੇ ਜਿਹੜੇ ਮੈਰੀਟੋਰੀਅਸ ਜਿਹੜੇ ਬੱਚੇ ਸਟੂਡੈਂਟ 10th ਤੋਂ 12th ਤੇ ਅਲੋਂਗ ਵਿਦ ਡੀਓ ਸਰ ਉਹ ਅੱਜ ਐਸਐਸਪੀ ਦਫਤਰ ਆਏ ਸੀ ਐਂਡ ਉਹਨਾਂ ਦਾ ਉਹਨਾਂ ਦੇ ਨਾਲ ਐਸਐਸਪੀ ਦਫਤਰ ਦੇ ਸਾਰੇ ਬ੍ਰਾਂਚਾਂ ਦੇ ਨਾਲ ਅਲੋਂਗ ਵਿਦ ਪੁਲਿਸ ਫੰਕਸ਼ਨਰੀ ਦੇ ਨਾਲ ਅਸੀਂ ਉਹਨਾਂ ਦੇ ਨਾਲ ਇੰਟਰੈਕਸ਼ਨ ਕਰਾਇਆ ਹੈਗਾ ਉਹਨਾਂ ਨੇ ਪੁਲਿਸ ਦੀ ਫੰਕਸ਼ਨਿੰਗ ਨੂੰ ਸਮਝਿਆ ਹੈਗਾ ਪੁਲਿਸਿੰਗ ਦੇ ਜਿਹੜੇ ਤਰੀਕੇ ਤੌਰ ਤਰੀਕੇ ਹੈਗੇ ਗਵਰਨਮੈਂਟ ਦੇ ਇਨੀਸ਼ੀਏਟਿਵਸ ਹੈਗੇ ਇਵਨ ਪੰਜਾਬ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਹੈ ਉਹਨਾਂ ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਹੈਗਾ ਇਸ ਤੋਂ ਇਲਾਵਾ ਉਹਨਾਂ ਨੂੰ ਕਮਿਊਨਿਟੀ ਪੁਲਿਸਿੰਗ ਔਰ ਸਾਂਝ ਦੇ ਇਨੀਸ਼ੀਏਟਿਵ ਬਾਰੇ ਵੀ ਜਾਣੂ ਕਰਵਾਇਆ ਗਿਆ ਬੱਚਿਆਂ ਨੂੰ ਕਾਫੀ ਇਸ ਬਾਰੇ ਕਾਫੀ ਅਵੇਅਰਨੈਸ ਵੀ ਮਿਲੀ ਹੈਗੀ ਐਂਡ ਬੱਚਿਆਂ ਨੂੰ ਮੋਟੀਵੇਸ਼ਨ ਦੇ ਟੋਕਿਉ ਨੇ ਉਹਨਾਂ ਨੇ ਉਹਨਾਂ ਦੀ ਪਰਫਾਰਮੈਂਸ ਨੂੰ ਵਧਾਈ ਹੈ ਇਸ ਕਰਕੇ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ ਅ ਇਸ ਦੇ ਇਲਾਵਾ ਇਹਨਾਂ ਨੂੰ ਜਿਹੜੇ ਜਨਰਲ ਫੰਕਸ਼ਨਿੰਗ ਹੈਗੀ ਜਿਦਾਂ ਕਿ ਪਬਲਿਕ ਡੀਲਿੰਗ ਪਬਲਿਕ ਲਾਈਟਨਿੰਗ ਉਹ ਸਾਰੇ ਵੀ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਉਹਨਾਂ ਦੇ ਨਾਲ ਇੰਟਰਵਿਊ ਕੀਤਾ ਇਸ ਤੋਂ ਇਲਾਵਾ ਉਹਨਾਂ ਨੇ ਸਰੇ ਸਾਡੇ ਅਫਸਰ ਸਾਹਿਬਾਨ ਨਾਲ ਵੀ ਇੰਟਰਵਿਊ ਕੀਤਾ ਐਂਡ ਇਸ ਕਰਕੇ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਬਾਕੀ ਫੰਕਸ਼ਨਿੰਗ ਦੇ ਬਾਰੇ ਵੀ ਜਿਹਦੇ ਜਿਹਦੇ ਵਿੱਚ ਪ੍ਰੀਵੈਂਸ਼ਨ ਆਫ ਦਾ ਕ੍ਰਾਈਮ ਲਾ ਨ ਆਰਡਰ ਦੀ ਫੰਕਸ਼ਨਿੰਗ ਇਸ ਤੋਂ ਇਲਾਵਾ ਜਿਹੜੇ ਕਾਨੂੰਨ ਵਿਵਸਥਾ ਨੂੰ ਨਿਪਟਣ ਲਈ ਪੁਲਿਸ ਦੀ ਜਿਹੜੀ ਹੈਗੀ ਪੁਲਿਸ ਉਹ ਪਬਲਿਕ ਦੇ ਜਿਹੜੇ ਇਨੀਸ਼ੀਏਟਿਵ ਸਕੇ ਉਹਨਾਂ ਦੇ ਜਿਹੜੇ ਕੋਆਰਡੀਨੇਸ਼ਨ ਹੈ ਉਹਨਾਂ ਦੀ ਮਹੱਤਤਾ ਵੀ ਇਹਨਾਂ ਨੂੰ ਦੱਸੀ ਗਈ ਸੀਗੀ ਤੋ ਮੈਂ ਅਗੇਨ ਉਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਮੇਰੀ ਆਪਣੀ ਤਰਫੋਂ ਪੁਲਿਸ ਪ੍ਰਸ਼ਾਸਨ ਗੁਦਾਸਪੁਰ ਦੀ ਤਰਫੋਂ ਬੈਸਟਰੀਸ ਕਹਿਣਾ ਕਿ ਉਹਨਾਂ ਨੇ ਕਾਫੀ ਜਿਹੜੇ ਨੈਵੀਗੇਟ ਤੇ ਆ ਕੇ ਕਾਫੀ ਆਪਣੇ ਏਰੀਆ ਦਾ ਨਾਮ ਆਪਣੇ ਫੈਮਿਲੀਜ਼ ਦਾ ਨਾਮ ਰੂਸ਼ਨ ਕੀਤਾ ਹੈਗਾ। ਔਰ ਸਾਡੇ ਵੱਲੋਂ ਇਹਨਾਂ ਨੂੰ ਵਧਾਈਆਂ ਵੀ ਦਿੱਤੀ ਗਈ ਐਂਡ ਜਿਹੜਾ ਫਿਊਚਰ ਵਾਸਤੇ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ। ਇਹਦੇ ਨਾਲ ਹੀ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਸਾਡੇ ਵੱਲੋਂ ਅਗੇ ਕੋਈ ਵੀ ਗੁਦਾਸਪੁਰ ਪੁਲਿਸ ਦਾ ਆਲਵੇਜ਼ ਵਿਦ them ਐਂਡ ਅਸੀਂ ਇਨ ਫਿਊਚਰ ਵੀ ਉਹਨਾਂ ਦਾ ਕੋਈ ਕੈਰੀਅਰ ਪ੍ਰੋਸਪੈਕਟ ਵਾਸਤੇ ਗਾਈਡੈਂਸ ਵਾਸਤੇ ਅਸੀਂ ਆਲਵੇਜ਼ ਅਵੇਲੇਬਲ ਹਾਂ ਥੈਂਕ ਯੂ